ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ ਜੀ। ਤੁਹਾਡੇ ਵਾਸਤੇ ਚਾਰ ਐਨੀਮਲ ਲੈ ਕੇ ਆਏ ਆ ਜੀ। ਤਿੰਨ ਤਾਂ ਸੂਏ ਸਵਾਏ ਨਗ ਆ ਤੇ ਤਿੰਨੇ ਹੀ ਨੀਲੀ ਰਾਵੀ ਦੀਆਂ ਤੇ ਤਿੰਨੇ ਹੀ ਨੀਲੀ ਰਾਵੀ ਦੀਆਂ ਮਗਰ ਬੱਚੇ ਆ ਜੀ। ਤੋਹਫੇ ਤੋਂ ਤੋਹਫਾ ਹੀ ਹੈ ਜੀ ਅੱਜ, ਤੇ ਮੁੱਲ ਰੇਟ ਜਮਾ ਜਾਇਜ਼ ਰਹਿਣ ਵਾਲੇ ਆ। ਇੱਕ ਗਾਂ ਹੈ ਜੀ, ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਨਸੀਬ ਸਿੰਘ, ਪਿੰਡ ਸੱਦਾ ਸਿੰਘ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਬਵੰਜਾ।
ਇੱਕ ਨੰਬਰ ਤੋਂ ਬਾਈ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਸੂਈ ਹੈ ਜੀ ਇਹ?
ਪਹਿਲਾ ਸੂਆ ਸੂਈ ਹੈ।
ਦੰਦੋ ਜੀ?
ਦੰਦੋਂ ਤਾਂ ਨਹੀਂ ਬਾਈ ਚੈੱਕ ਕੀਤੀ ਯਾਰ।
ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਬਾਈ ਤਿੰਨ ਸਾਢੇ ਤਿੰਨ ਮਹੀਨੇ ਹੋ ਗਏ, ਕੱਟੀ ਇਹਦੇ ਮਗਰੇ ਬਹੁਤ ਸੋਹਣੀ ਬਾਈ।
ਠੀਕ ਆ, ਤਿੰਨ ਤੋਂ ਸਾਢੇ ਤਿੰਨ ਮਹੀਨੇ ਬਾਈ ਕਹਿੰਦਾ ਸੂਈ ਨੂੰ ਹੋ ਗਿਆ।
ਹਾਂ
ਬੱਚਾ ਮਗਰ ਕੱਟੀ ਆ, ਇਹ ਵੀ ਨੀਲੀ ਰਾਵੀ ਚ ਪੈਂਦੀ ਆ ਜੀ।
ਹਾਂ
ਹਾਂ, ਆਪਾਂ ਪਿਓਰ ਤਾਂ ਨਹੀਂ ਕਹਿ ਸਕਦੇ, ਪਰ ਵਿੱਚੋਂ ਨਿਸ਼ਾਨੀਆਂ ਹੈਗੀਆਂ ਜੀ।
ਹਾਂ, ਨਿਸ਼ਾਨੀਆਂ ਹੈਗੀਆਂ ਬਾਈ।
ਹਾਂ, ਬੱਚੇ ਦੇ ਹਿਸਾਬ ਨਾਲ ਤੁਸੀਂ ਲਾ ਲਿਓ, ਮਾਲਕਾਂ ਨੇ ਤਿੰਨ ਸਾਢੇ ਤਿੰਨ ਮਹੀਨੇ ਕਿਹਾ, ਤੁਸੀਂ ਜਿੰਨੇ ਮਰਜ਼ੀ ਮੰਨ ਲਿਓ। ਜਿਹੜਾ ਬਈ ਭਾਂਡੇ 'ਚ ਦੁੱਧ ਕਿੰਨਾ ਪਾਉਂਦੀ ਆ ਹੁਣ?
ਇਹ ਬਈ ਝੋਟੀ ਕੱਲ ਸ਼ਾਮ ਨੂੰ ਆਈ ਆ, ਅਗਲੇ ਦੇ ਘਰੇ ਆਪਾਂ ਨੌ ਕਿਲੋ ਚੋ ਕੇ ਲਿਆਂਦਾ, ਪਰ ਆਪਾਂ ਆਪਦੇ ਘਰ ਦੀ ਅੱਠ ਕਿਲੋ ਦੀ ਗਰੰਟੀ ਦੇਵਾਂਗੇ, ਭਾਵੇਂ ਚਾਰ ਡੰਗ ਚੋਲੇ ਅਗਲਾ।
ਠੀਕ ਹੈ ਜੀ। ਠੀਕ ਹੈ ਜੀ। ਥਣਾਂ ਦੀ ਡਨ ਹੈ ਜੀ? ਥਣਾਂ
ਚਵਾਈ ਚੂਈ ਇੱਕ ਨੰਬਰ ਆ, ਬੱਚਾ ਛੱਡਣਾ ਛੱਡੋ, ਨਹੀਂ ਛੱਡਣਾ ਨਾ ਛੱਡੋ, ਮੂਹਰੇ ਬੰਨ ਕੇ ਪਹਾੜਾ ਪਾ ਕੇ ਆਈਂ ਆ ਜਾਂਦੀ ਥਾਪੀ ਤੇ ਬਈ।
ਉੱਦਾਂ ਹੀ ਆ ਜਾਂਦੀ ਹੈ, ਗਾਈਆਂ ਵਰਗੀ ਹੈ।
ਹਾਂ, ਉਦਾਂ ਹੀ ਆ ਜਾਂਦੀ, ਚੋ ਜਿਹੜਾ ਮਰਜ਼ੀ ਲਵੇ, ਕੋਈ ਬੁੜਾ ਹੀ ਚੋਲੇ ਬੰਦਾ ਚੋਲੇ।
ਕੋਈ ਭੂਰ ਛਿੱਟਾ?
ਨਾ ਨਾ ਨਾ, ਜਮਾਂ ਹੀ ਨਹੀਂ।
ਗੰਨੇ ਵਰਗੀ ਚਵਾਈ ਹੈ ਜਾਂ
ਹਾਂ, ਇੱਕ ਮਹੀਨਾ ਤੇ ਚਾਰ ਪੰਜ ਦਿਨ ਹੋ ਗਏ ਆਈ ਹੋਈ ਨੂੰ। ਹਾਂ, ਮਾਲਕ ਨੇ ਦੱਸਿਆ।
ਮਾਲਕਾਂ ਨੇ ਦੱਸਿਆ, ਆਪਾਂ ਖਾਲੀ ਦੇਣੀ ਆ।
ਹਾਂ, ਆਪਾਂ ਖਾਲੀ ਲਈ, ਖਾਲੀ ਦੇਣੀ ਹੈ ਯਾਰ, ਰਹਿ ਜੇ ਨਾ ਰਹਿ ਜੇ ਅਗਲੇ ਦੀ ਕਿਸਮਤ ਆ ਯਾਰ।
ਬਾਕੀ ਬਾਈ ਕੋਈ ਅਗਲੇ ਦੀ ਕਿਸਮਤ, ਆਪਣਾ ਦੱਸਣ ਦਾ ਤਾਂ ਫਰਜ਼ ਆ।
ਹਾਂ
ਕੋਈ ਆਪਦਾ ਤੱਤੀ ਠੰਡੀ ਚੀਜ਼ ਤੋਂ ਬੰਦਾ ਬਚਤ ਕਰ ਲੂ, ਜੇ ਰਹਿ ਗਈ ਤਾਂ ਬਈ ਅਗਲੇ ਦੇ ਕਰਮ ਆ, ਅਗਲੇ ਦੀ ਮਿਹਨਤ ਆ ਜੀ।
ਹਾਂ ਹਾਂ,
ਠੀਕ ਹੈ ਜੀ, ਪਰ ਦੱਸਣ ਦਾ ਫਰਜ਼ ਆ। ਖਾਲੀ ਲਈ ਆ, ਖਾਲੀ ਦੇਣੀ ਆ। ਇੱਕ ਮਹੀਨਾ ਚਾਰ ਦਿਨ ਹੋ ਗਏ ਆਈ ਹੋਈ ਨੂੰ, ਤਿੰਨ ਸਾਢੇ ਤਿੰਨ ਮਹੀਨਿਆਂ ਦੀ ਸੂਈ ਵੀ, ਬੱਚਾ ਮਗਰ ਤੁਹਾਨੂੰ ਕੱਟੀ ਮਿਲ ਜਾਣੀ, ਨਗ ਨਾਲ ਨਗ ਫਰੀ। ਚੌੜਾ ਪਿੱਠ ਪੂੜਾ, ਬਰੀਕੀਆਂ ਬਹੁਤ ਨੇ, ਨੀਲੀ ਰਾਵੀ ਚ ਪੈਂਦੀ ਆ। ਬਾਕੀ ਜਿਹੜੇ ਵੀਰ ਨੀਲੀ ਰਾਵੀ ਦਾ ਕੰਮ ਕਰਦੇ ਹੋਣਗੇ ਉਹਨਾਂ ਨੂੰ ਪਰਖ ਜ਼ਿਆਦਾ ਹੋਊਗੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ। ਦੁੱਧ ਬਾਈ ਕਹਿੰਦਾ ਮਾਲਕਾਂ ਦੇ ਘਰੋਂ ਨੌ ਕਿਲੋ ਚੋਇਆ ਸੀ, ਆਪਾਂ ਅੱਠ ਦੀ ਗਾਰੰਟੀ ਲੈਂਦੇ ਆ। ਬਾਕੀ ਥਣਾਂ ਦੇ ਸਾਈਜ਼ ਨੂੰ ਨੇੜੇ ਤੋਂ ਵੀ ਦਿਖਾ ਦਿੰਦੇ। ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ, ਥਣ ਕੱਲਾ ਕੱਲਾ ਨਿਖੜਵਾ ਥਣ ਕਿਸੇ ਕਿਸੇ ਮੱਝ 'ਚ ਹੀ ਮਿਲਦਾ। ਨੇੜੇ ਤੋਂ ਕਰ ਲਓ ਜੀ ਦਰਸ਼ਨ ਕੇਰਾਂ। ਠੰਡੀ ਸੀਲ ਪੂਰੀ ਆ। ਬਾਈ ਕਹਿੰਦਾ ਸਿੱਧੇ ਪਾਸੇ ਬਹਿਣਾ ਸਿੱਧੇ ਪਾਸੇ ਬਹਿ ਜਾਓ, ਪੁੱਠੇ ਪਾਸੇ ਬਹਿ ਜਾਓ, ਕੋਈ ਜਵਾਕ ਚੋਈ ਜਾਵੇ ਨਾ ਚੋਈ ਜਾਵੇ।
ਇਹ ਥੱਲੇ ਥੱਲੇ ਵੀ ਵੇਖ ਝੋਟੀ ਕਿੱਡੀ ਖੁੱਲੀ
ਲਓ ਜੀ, ਅਡਰ ਕੁਆਲਿਟੀ ਸ਼ਾਨਦਾਰ ਆ। ਬਾਕੀ ਅੱਜ ਤੁਹਾਨੂੰ ਭਾਅ 'ਚ ਮਿਲ ਜਾਣੀ ਹੈ ਤੇ ਜਿੰਨਾ ਕੁ ਬਾਈ ਨੇ ਮੰਗਣੇ ਤੇ ਉਦੋਂ ਵੱਧ ਤਾਂ ਜੇ ਤੋਕੜ ਗੱਭਣ ਚੈੱਕ ਪਾਸ ਹੋਊਗੀ ਤੇ ਉਦੋਂ ਉਦਾਂ ਹੀ ਵਿਕ ਜਾਣੀ। ਤੇ ਨੌ ਕਿਲੋ ਜੋਕ ਕੇ ਲੈ ਜਾਓ। ਬੱਚਾ ਚੁੰਘਣ ਲੱਗ ਗਿਆ ਜੀ, ਹਟਾ ਦਿਓ ਮਾੜਾ ਜਿਹਾ।
ਡਿਮਾਂਡ ਵੀਰੇ ਕੀ ਰਹਿਣ ਵਾਲੀ ਆ ਜੀ?
ਡਿਮਾਂਡ ਬਈ ਯਾਰ ਮੁੱਲ ਭਾਵੇਂ ਸੱਤਰ ਕਰਾ ਲਾ, ਬਹੱਤਰ ਕਰਾ, ਛਿਆਹਠ ਹਜ਼ਾਰ ਦੀ ਝੋਟੀ ਦੇ ਦਾਂਗੇ, ਕਰ ਦਿਆਂਗੇ ਮਾੜਾ ਮੋਟਾ ਮਾਨ ਤਾਨ ਯਾਰ, ਕੋਈ ਨਾ।
ਦੇ ਦਾਂਗੇ ਜੀ, ਜਮਾ ਜਾਇਜ਼ ਡਿਮਾਂਡ ਆ ਜੀ। ਨੌ ਕਿਲੋ ਦੁੱਧ ਆ, ਅੱਠ ਮੰਨ ਕੇ ਆਇਓ ਜੀ। ਛਿਆਹਠ ਛਿਆਹਠ ਹਜ਼ਾਰ ਜੀ, ਛਿਆਹਠ ਹਜ਼ਾਰ ਦੇ ਬਾਈ ਕਹਿੰਦਾ ਡਿਮਾਂਡ ਆ, ਵਿੱਚੋਂ ਆਏ ਗਏ ਸੱਜਣ ਦਾ ਮਾਣ ਤਾਨ ਜ਼ਰੂਰ ਹੋ ਜਾਊਗਾ ਜੀ।
ਹਾਂ,
ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ, ਤੋਹਫਾ ਹੀ ਹੈ ਜੀ। ਅੱਗੇ ਵੀਰੇ ਦੋ ਨੰਬਰ, ਸੂਆ ਕਿੰਨਾ ਜੀ?
ਇਹ ਤੀਜਾ ਸੂਆ ਸੂਈ ਵੀ ਬਈ, ਇਹਨੂੰ ਸੂਈ ਨੂੰ ਇੱਕ ਹਫ਼ਤਾ ਹੋ ਗਿਆ, ਕੱਟੀ ਇਹਦੀ ਪਰਲੀ ਬਈ।
ਕਦੋਂ ਸੂਈ ਹੈ ਜੀ ਇਹ?
ਹਾਂ, ਪਰਲੇ ਪਾਸੇ ਲਈ।
ਪਰਲੇ ਪਾਸੇ ਵਾਲੀ ਜੀ, ਨੀਲੀ ਰਾਵੀ 'ਚ ਹੀ ਪੈਂਦੀ ਹੈ ਜੀ। ਇਹ ਵੀ ਕੱਟੀ ਦੇ ਤੁਹਾਨੂੰ ਕਰਾ ਦਿੰਦੇ ਆ ਜੀ ਦਰਸ਼ਨ, ਚੈੱਕ ਕਰੋ।
ਹਾਂ
ਨਗ ਨਾਲ ਨਗ ਤੁਹਾਨੂੰ ਮਿਲਣਾ ਜੀ ਫ੍ਰੀ। ਇਹ ਵੀ ਤੋਹਫੇ ਹੀ ਆ ਜੀ ਅੱਜ ਤਾਂ। ਕੱਟੀ ਇਹਦੇ ਮਗਰ ਆ, ਕੱਟੀਆਂ ਮਿਲਣਾ ਮੁਸ਼ਕਲ ਆ ਜੀ। ਜਿਹੜਾ ਤੁਹਾਨੂੰ ਨਾਲ ਨਗ ਮਿਲ ਜਾਣਾ ਉਹ ਤੁਹਾਨੂੰ ਫ੍ਰੀ ਰਹਿ ਜਾਣਾ, ਕਿਉਂਕਿ ਜੇ ਬਈ ਕੱਟਾ ਹੁੰਦਾ ਲੈ ਕੇ ਫਿਰ ਵੀ ਜਾਣਾ ਪੈਣਾ ਸੀ, ਕਿਉਂਕਿ ਕਰਮ ਵਾਲੀਆਂ ਮਿਲਦੀਆਂ ਬੱਚੇ ਤੇ ਆ ਜੀ।
ਹਾਂ,
ਕਿੰਨਾ ਸਮਾਂ ਦੱਸਿਆ ਸੀ ਸੂਈ ਨੂੰ ਜੀ?
ਇੱਕ ਹਫ਼ਤਾ ਹੋ ਗਿਆ ਬਈ।
ਇੱਕ ਹਫ਼ਤਾ, ਜੇਰ ਡਨ ਹੈ ਜੀ।
ਹਾਂ ਹਾਂ ਬਈ, ਜਮਾ ਓਕੇ। ਚਵਾਈ ਚੂਈ ਇਹਦੀ ਵੀ ਇੱਕ ਨੰਬਰ।
ਠੀਕ ਹੈ ਜੀ। ਕਿੰਨਾ ਦੁੱਧ ਭਾਂਡੇ ਚ ਪਾਉਂਦੀ ਹੈ?
ਇਹਦੇ ਹੇਠਾਂ ਨੌ ਕਿਲੋ ਬਈ।
ਜੋਕ ਕੇ ਦੇ ਦਾਂਗੇ।
ਹਾਂ ਜੀ, ਓਕੇ ਦੇ ਜਮਾ ਓਕੇ, ਇੱਕ ਨੰਬਰ ਚਵਾਈ।
ਥਣਾ ਦੀ ਡਨ ਹੈ ਜੀ, ਕੋਈ ਭੂਰ ਛਿੱਟਾ?
ਨਾ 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 ਬਾਈ,
ਲਓ ਜੀ, ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣਾ, ਚਾਰ ਹੀ ਥਾਣਾ, ਫੋਟ ਨਹੀਂ ਸ਼ਾਂਖ ਨਹੀਂ ਜੀ। ਨੌ ਕਿਲੋ ਭਾਂਡੇ ਚ ਪਾ ਕੇ ਲੈ ਜਾਓ। ਇੱਕ ਹਫ਼ਤਾ ਹੋ ਗਿਆ ਸੂਈ ਨੂੰ, ਬੱਚਾ ਮਗਰ ਮਿਲ ਜੂ ਜੀ ਤੁਹਾਨੂੰ ਕੱਟੀ। ਥਣ ਕੱਲਾ ਕੱਲਾ ਥਣ ਇਹਦਾ ਵੀ ਟੌਪ ਦਾ ਬਈ, ਕੋਈ ਮੋਟਾ ਜਿਹੜਾ ਜ਼ਿਆਦਾ ਮੋਟਾ ਥਣ ਹੁੰਦਾ ਨਾ, ਆਮ ਹੀ ਤੁਸੀਂ ਵੇਖਿਆ, ਉਹ ਤੇ ਪੈਰ ਨਾਲ ਕੱਟ ਕੁੱਟ ਲੱਗਣ ਦਾ ਡਰ ਰਹਿੰਦਾ ਹੁੰਦਾ ਜੀ। ਜਿਹੜੇ ਇਹਨਾਂ ਦੇ ਕਰਮ ਵਾਲੀਆਂ ਦੇ ਥਣ ਜਮਾ ਸਹੀ ਆ, ਇੱਕ ਨੰਬਰ ਜਾਇਜ਼ ਥਣ। ਜਦੋਂ ਪਸਮਾ ਕੇ ਸੋਹਣਾ ਕੱਢਿਆ ਥਣ ਪੂਰਾ ਸਾਈਜ਼ ਸੋਹਣਾ ਬਣ ਜਾਂਦਾ ਹੋਊ, ਤੇ ਹੁਣ ਵੀ ਸਾਈਜ਼ ਪੂਰਾ ਸੋਹਣਾ। ਬਾਕੀ ਫੋਟ ਸ਼ਾਂਖ ਨੇ, ਕੋਈ ਜੁੜਦਾ ਨਹੀਂ ਭਿੜਦਾ ਨਹੀਂ। ਅਡਰ ਕੁਆਲਿਟੀ ਚੈੱਕ ਕਰ ਲਓ ਜੀ। ਨੌ ਕਿਲੋ ਜੋਖ ਕੇ ਲੈ ਜਾਓ। ਡਿਮਾਂਡ ਕੀ ਰਹਿਣ ਵਾਲੀ ਬਈ ਇਹਦੀ?
ਅੱਸੀ ਹਜ਼ਾਰ ਦੀ ਦੇ ਦਾਂਗੇ, ਕਰ ਦਿਆਂਗੇ ਬਾਈ, ਕੋਈ ਚੱਕਰ।
ਜੋੜਾ ਲੈ ਜੇ ਕੋਈ, ਜਮਾ ਜਾਇਜ਼ ਡਿਮਾਂਡ ਆ, ਅੱਸੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਜੇ ਕੋਈ ਜੋੜਾ ਲੈ ਜੂ ਤਾਂ ਮਾਨਦਾਨ ਜ਼ਿਆਦਾ ਹੋ ਜੂ, ਤੇ ਕੱਟੀ ਇਹਦੇ ਨਾਲ ਵੀ ਫ੍ਰੀ ਮਿਲਣੀ ਹੈ ਜੀ। ਅੱਗੇ ਵੀਰੇ ਤਿੰਨ ਨੰਬਰ, ਪਹਿਲਾਂ ਤਾਂ ਕੱਦ ਚੈੱਕ ਕਰ ਲਓ ਬਾਈ ਦਾ, ਕੱਦ ਛੇ ਫੁੱਟ ਤੇ ਤੁਸੀਂ ਲਾ ਲਓ ਹਿਸਾਬ ਮੋਢੇ ਤੇ ਕਰਾਉਂਦੀ ਆ।
ਛੇ ਫੁੱਟ ਆ ਬਾਈ।
ਸੂਆ ਕਿੰਨਾ ਜੀ?
ਇਹ ਪਹਿਲਾ ਸੂਆ, ਛਿੱਗੀ ਆ ਬਾਈ ਮੂੰਹ।
ਮੂੰਹ ਤੋਂ ਛੇ ਦੰਦ ਆ।
ਹਾਂ,
ਠੀਕ ਆ ਬਾਈ, ਕਦੋਂ ਸੂਈ ਹੈ ਜੀ ਇਹ?
ਇਹਨੂੰ ਵੀ ਸੂਏ ਇੱਕ ਹਫ਼ਤਾ ਹੀ ਹੋ ਗਿਆ ਹੋਊਗਾ, ਉਹ ਦੋ ਚਾਰ ਦਿਨ ਉੱਤੇ ਹੋ ਗਏ ਹੋਣਗੇ।
ਤੇ ਇਹਦੇ ਮਗਰ?
ਇਹਦੇ ਮਗਰ ਬਾਈ ਕੱਟੀ ਆ, ਕੋਈ ਨੂੰ ਦਾ ਸੀਮਨ ਦੱਸਿਆ ਹੀ ਮਾਲਕਾਂ ਨੇ, ਤੇ ਬਾਕੀ ਆਪ ਵੀ ਪਿਓਰ ਆ ਤੇ ਕੱਟੀ ਪਿਓਰ ਆ ਬਾਈ।
ਠੀਕ ਹੈ ਜੀ। ਲਓ ਜੀ, ਪਹਿਲਾਂ ਤਾਂ ਕੱਟੀ ਦੇ ਪਾਓ ਜੀ ਦਰਸ਼ਨ, ਮਾਲਕਾਂ ਨੇ ਕੋਹੇ ਨੂਰ ਦੀ ਦੱਸੀ ਆ ਜੀ। ਲਓ ਜੀ, ਟੌਪ ਦੀ ਕੱਟੀ ਆ ਜੀ। ਜਿਹੜੇ ਵੀਰ ਬਰੀਡਰ ਆ ਜੀ, ਉਹਨਾਂ ਨੂੰ ਤਾਂ ਦੱਸਣ ਦੀ ਲੋੜ ਨਹੀਂ ਗੀ ਕਿ ਕਿਹੜਾ ਸੀਮਨ, ਤੇ ਉਹਨਾਂ ਨੇ ਆਪ ਹੀ ਬੁੱਝ ਲੈਣਾ। ਤੇ ਮਾਲਕਾਂ ਨੇ ਕੋਹੇ ਨੂਰ ਦੱਸਿਆ ਜੀ, ਹਫ਼ਤਾ ਹੋ ਗਿਆ ਸੂਈ ਨੂੰ, ਤੇ ਕੁਆਲਿਟੀ ਕਰ ਲਓ ਜੀ ਚੈੱਕ।
ਆਹ ਨਿਸ਼ਾਨੀਆਂ ਸਾਰੀਆਂ ਹੀ ਪੂਰੀਆਂ ਬਾਈ।
ਨਿਸ਼ਾਨੀਆਂ ਜਿੰਨੀਆਂ ਹੁੰਦੀਆਂ ਨੀਲੀ ਰਾਵੀ ਚ ਤੇ ਸਾਰੀਆਂ ਕਰਮ ਵਾਲੀ ਕਰਦੀ ਹੈ ਜੀ ਪੂਰੀਆਂ, ਜਿੰਨਾ ਕ ਮੈਨੂੰ ਪਰਖ ਆ।
ਇਹਦੀ ਧਾਰੀ ਆ।
ਬਾਕੀ ਨੀਲੀ ਧਾਰੀ, ਪਿੰਕ ਨੋਜ, ਚਿੱਟੀਆਂ ਅੱਖਾਂ ਚੈੱਕ ਕਰ ਲਓ ਜੀ। ਕੋਹੇ ਨੂਰ ਦਾ ਬੱਚਾ ਜੀ, ਤੇ ਆਪ ਵੀ ਪਿਓਰ ਨੀਲੀ ਰਾਵੀ ਚ ਪੈਂਦੀ ਆ ਜੀ। ਚੈੱਕ ਕਰ ਸਕਦੇ। ਕਿੰਨਾ ਬਾਈ ਦੁੱਧ ਤਿਆਰ ਆ ਜੀ ਥੱਲੇ?
ਇਹਦੇ ਹੇਠਾਂ ਬਾਈ ਸਾਢੇ ਅੱਠ ਨੌ ਦੇ ਅੰਦਰ ਬਾਹਰ ਇਹਦੇ ਹੇਠਾਂ ਹੋਊਗਾ। ਇਹ ਦੋ ਝੋਟੀ ਦੁੱਧ ਹਜੇ ਦੋ ਕਿਲੋ ਤਿੰਨ ਕਿਲੋ ਦੁੱਧ ਵਧਾ ਦੂਗੀ ਦੁੱਧ।
ਠੰਡੀ ਸੀਲ ਪੂਰੀ ਹੈ, ਥਣਾ ਦੀ ਡੰਨ ਇਹ ਵੀ ਪਹਾੜੇ ਤੇ ਹੈ, ਕੋਈ ਆਏ ਨਹੀਂਗਾ ਲੱਤ ਛਾੜ ਵਾਲਾ ਕੰਮ ਹੈ।
ਹਾਂ ਬਈ, ਇਹ ਵੀ ਪਹਾੜੇ ਤੇ ਆ ਜਾਂਦੀ ਮੋਹੇ ਨੇ। ਹਾਂ, ਇਹ ਸੀਲ ਤਾਂ ਇੰਨੀ ਆ ਯਾਰ, ਲੱਤ ਛੱਡ ਲਈ ਤਾਂ ਹੈ ਹੀ ਨਹੀਂ, ਹੁਣੇ ਪਹਾੜਾ ਬਾਲਾ ਬਹਿ ਜਾ, ਬੱਚੇ ਦੀ ਵੀ ਨਹੀਂ ਲੋੜ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਲਓ ਜੀ, ਇੱਕ ਹੋਰ ਫਾਇਦਾ ਹੋ ਜਾਣਾ, ਬਾਈ ਕਹਿੰਦਾ ਹੁਣੇ ਹੀ ਪਹਾੜਾ ਪਾ ਕੇ ਚੋਲੋ ਭਲਾ, ਐ ਨਹੀਂ ਕੋਈ ਬਾਹਲਾ ਬੱਚੇ ਦਾ ਹੈ ਨਹੀਂਗਾ।
ਇਹ ਠੰਡੀ ਸੀਲ ਪਸ਼ੂ ਦੀ ਨਿਸ਼ਾਨੀ ਹੈ, ਤੇ ਨਹੀਂ ਤਾਂ ਦੁਪਹਿਰੇ ਤਾਂ ਬਈ ਲੱਤਾਂ ਹੀ ਮਾਰਦੀਆਂ ਹੁੰਦੀਆਂ ਮੱਝਾਂ, ਤੁਹਾਨੂੰ ਵੀ ਪਤਾ ਹੀ ਆ। ਇੱਕ ਨਗ ਨਾਲ ਇੱਕ ਨਗ ਫੈਲਣਾ ਫ੍ਰੀ, ਮਗਰ ਕੋਹੇ ਨੂਰ ਦਾ ਬੱਚਾ ਜੀ। ਤੇ ਆਪਦੀ ਕੁਆਲਿਟੀ ਚੈੱਕ ਕਰ ਲਓ, ਛੇ ਦੰਦ ਆ ਜੀ, ਸੂਆ ਪਹਿਲਾ ਆ ਜਾਂਦਾ, ਠੰਡੀ ਸੀਲ ਦਾ ਅੰਤ ਕੋਈ ਨਹੀਂ, ਥਣ ਪੂਰਾ ਟੌਪ ਦਾ ਲੱਗਿਆ ਵਾ। ਸਾਢੇ ਅੱਠ ਤੋਂ ਨੌ ਕਿਲੋ ਦੇ ਵਿੱਚ ਵਿੱਚ ਦੁੱਧ ਤਿਆਰ ਆ। ਤਸੱਲੀ ਵੀਰੇ ਕਰਨੀ ਤੁਸੀਂ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕਰਨੀ ਚਵਾਈ ਜੀ। ਇਹਦੀ ਡਿਮਾਂਡ ਵੀਰੇ?
ਇਹਦੀ ਡਿਮਾਂਡ ਫੋਨ ਤੇ ਕਰ ਲਾਂਗੇ ਬਾਈ।
ਫੋਨ ਤੇ ਕਰ ਲਾਂਗੇ, ਠੀਕ ਆ ਬਾਈ।
ਹਾਂ, ਫੋਨ ਤੇ ਕਰ, ਜਾਇਜ਼ ਹੀ ਹੋਊਗੀ ਯਾਰ।
ਇਹਦੀ ਠੀਕ ਆ ਜੀ, ਇਹਦੀ ਡਿਮਾਂਡ ਬਾਈ ਕਹਿੰਦਾ ਕਰਾਂਗੇ ਫੋਨ ਤੇ, ਕੋਈ ਡਰਿਓ ਨਾ ਜੀ, ਜਾਇਜ਼ ਹੀ ਹੋਊਗੀ ਕਿਉਂਕਿ
ਹਾਂ, ਐ ਨਾ ਇਹਨੂੰ ਦੋ ਚਾਰ ਦਿਨ ਹਜੇ ਆਪਾਂ ਹੋਰ ਸਾਂਭ ਕੇ ਦੁੱਧ ਵਧਾ ਕੇ ਵੀ ਚਵਾ ਕੇ ਵੀ ਦੇ ਦਾਂਗੇ, ਕੋਈ ਚੱਕਰ ਨਹੀਂ।
ਦੁੱਧ ਦੁੱਧ ਵਧਾ ਕੇ ਵੀ ਵਿਕ ਜੂਗੀ। ਸਹੀ ਗੱਲ ਆ, ਜੇ ਕੋਈ ਅੱਜ ਲੈ ਜੂ ਤਾਂ ਫਿਰ ਰੇਟ ਅੱਜ ਦਾ, ਜੇ ਦੋ ਕਿੱਲੋ ਵੱਧ ਗਈ ਤਾਂ ਫਿਰ ਬਈ ਰੇਟ ਉਹਦੇ ਦਾ ਹੋਊਗਾ।
ਹਾਂ, ਬਾਕੀ ਸੀਲ ਸਰਾਗਾ ਤਾਂ ਕੋਈ ਚੱਕਰ ਹੀ ਨਹੀਂ ਯਾਰ।
ਠੰਡੀ ਸੀਲ ਦਾ ਅੰਤ ਕੋਈ ਨਹੀਂ ਜੀ।
ਹਾਂ,
ਬਾਕੀ ਤਿੰਨ ਨੰਬਰ, ਸੌਰੀ ਚਾਰ ਨੰਬਰ ਵੀਰੇ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਦੂਜਾ ਸੂਆ ਸੂਣਾ ਵੈੜ ਨੇ।
ਦੂਜਾ ਸੂਆ ਸੂਣਾ, ਸਮਾਂ ਕਿੰਨਾ ਲੈਂਦੀ ਹੈ ਜੀ?
ਸੂਣਾ ਵਾ ਸੂਣਾ ਬਈ ਯਾਰ, ਇਹ ਨਾ ਵੈੜ ਆਪਣੇ ਘਰ ਤੋਂ ਹੀ ਸਮਝ, ਤੇ ਤੋਕੜ ਗੱਭਣ ਲੈ ਕੇ ਸਾਂਭੀ ਸੀਗੀ।
ਠੀਕ ਹੈ ਜੀ, ਠੀਕ ਹੈ ਜੀ,
ਉਦੋਂ ਤੋਂ ਢਾਈਆਂ ਤਿੰਨਾਂ ਮਹੀਨੇ ਗੱਭਣ ਸੀਗੀ ਤੇ ਚੌਦਾਂ ਪੰਦਰਾਂ ਕਿਲੋ ਦੁੱਧ ਚੋਂਦੇ ਰਹੇ ਆ।
ਹਾਂਜੀ, ਠੀਕ ਹੈ ਜੀ,
ਚੰਗੀ ਆ ਦੁੱਧ ਮਤਲਬ ਜਿੰਨੀ ਹੈਗੀ ਆ। ਬਾਕੀ ਸੀਲ ਸਰਾਗ ਬਥੇਰੀ ਆ, ਨਿਆਣਾ ਪਾਓ ਨਾ ਪਾਓ।
ਠੀਕ ਹੈ ਬਾਈ। ਹੁਣ ਸਮਾਂ ਕਿੰਨਾ ਲੈਂਦੀ ਹੈ ਜੀ?
ਹੁਣ ਬਈ ਹਜੇ ਦਸ ਬਾਰਾਂ ਦਿਨ ਮੌਜ ਨਾਲ ਲੈ ਜਾਂਦੇ ਵੈੜ।
ਖੁੱਲੇ ਲੈ ਜੀ।
ਹਾਂ, ਬਣੂਗੀ ਬਥੇਰੀ ਵੈੜ ਯਾਰ।
ਥਾਣਾ ਦੀ ਡਨ ਆ ਜੀ।
ਹਾਂ, ਥਾਣਾ ਜਾਣਾ ਬਾਈ ਓਕੇ ਜੋ।
ਸੂਆ ਕਿੰਨਵਾਂ ਸੂੰਦੀ ਹੈ ਜੀ?
ਦੂਜਾ ਸੂਆ ਬਈ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਫੇਸ ਕੁਆਲਿਟੀ ਵੇਲੇ ਚੈੱਕ ਕਰ ਲਾ। ਬਾਕੀ
ਸੂਆ ਦੂਜਾ ਸੂੰਦੀ ਆ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ ਜੀ। ਸਮਾਂ ਬਾਈ ਦੱਸਦਾ ਦਸ ਬਾਰਾਂ ਦਿਨ ਲੈ ਜੂਗੀ ਜੀ। ਥਣ ਪੂਰਾ ਟੌਪ ਦਾ ਲੱਗਿਆ, ਬਾਈ ਕਹਿੰਦਾ ਤੋਕੜ ਗੱਭਣ ਲਿਆਂਦੀ ਸੀਗੀ ਜੀ। ਚੌਦਾਂ ਪੰਦਰਾਂ ਕਿਲੋ ਢਾਈ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ ਦੇ ਥੱਲੋਂ ਚੋਂਦੇ ਰਹੇ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ। ਤਿਆਰੀ ਕਰਮ ਵਾਲੀ ਨੇ ਸ਼ੁਰੂ ਹੀ ਕਰਤੀ ਹੈ ਜੀ। ਚਾਰ ਹੀ ਥਣ ਆ, ਫੋਟ ਨਹੀਂ ਛਾਂਖ ਨਹੀਂ, ਬਣਾਉਣਾ ਹਵਾਨਾ ਸ਼ੁਰੂ ਕਰ ਲਿਆ, ਸੋਹਣਾ ਹਵਾਨਾ ਤਿਆਰ ਕਰੂਗੀ ਦੁੱਧ, ਤੁਹਾਡੀ ਸੇਵਾ ਦੇ ਸ਼ਰਤ ਆ। ਬਾਕੀ ਵਜਨ ਵਜੂਦ ਵਾਲੀ ਆ ਜੀ। ਡਿਮਾਂਡ ਵੀਰੇ ਕੀ ਰਹਿਣ ਵਾਲੀ ਇਹਦੀ?
ਇਹਦੇ ਫੋਨ ਤੇ ਕਰ ਲਾਂਗੇ ਬਾਈ।
ਇਹਦੀ ਵੀ ਫੋਨ ਤੇ ਕੱਚੀ ਆ ਕਿਉਂਕਿ ਬਾਈ ਇਹਦੀ ਡਿਮਾਂਡ ਵੀ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ ਕਿਉਂਕਿ ਕੱਚੀ ਆ ਜੀ।
ਹਾਂ।
ਜਿਹਨੂੰ ਨਗ ਪਸੰਦ ਆਉਂਦਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ। ਧੰਨਵਾਦ ਜੀ।